ਗੁਰਦੁਆਰੇ ਕਿੱਥੇ ਖੜਦਾ ਦੱਸ ਮੈਨੂੰ।
ਇੰਗਲੇ ਆਸ਼ੇ ਬਾਬੇ ਤੁਹਾਨੂੰ
ਕੋਈ ਪਿੰਗਲਾ ਆਸ਼ਰਮ ਨਹੀਂ ਮੈਂ ਵੇਖ ਲਿਆ ਆ ਆ ਵੇਖੋ ਤੁਹਾਡਾ ਪਿੰਗਲਾ ਆਸ਼ਰਮ ਆ ਤੁਹਾਡਾ ਲੱਗਾ ਪਿੰਗ ਪਿੰਗਲਾ ਆਸ਼ਰਮ ਆਵੇ ਕੋਈ ਨੰਬਰ ਹੈਗਾ ਤੁਹਾਡਾ ਆ ਨੰਬਰ ਤੁਸੀਂ ਕੱਟ ਕੇ ਲਾਏ ਆ।
ਲੈ
ਉਹ ਨਾਲ ਦੋ ਨੰਬਰ
ਚਲੋ ਬਾਬਾ ਜੀ ਸਾਨੂੰ
ਜਦੋਂ ਉਹ 300 ਰੁਪਏ ਦਿਹਾੜੀ ਦੇ ਨੇ ਤੁਸੀਂ।
ਦੋ ਡੁਪਲੀਕੇਟ ਨੰਬਰ ਦੋਨਾਂ ਨਾਲ ਡੁਪਲੀਕੇਟ ਨੰਬਰ ਦਿੱਤਾ ਇਹਨਾਂ ਨੇ
ਵਾਹਿਗੁਰੂ ਜੀ ਕਾ ਖਾਲਸਾ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਨੰਦਪੁਰ ਸਾਹਿਬ ਕਿਲ੍ਹਾ ਆਨੰਦਗੜ੍ਹ ਜਥੇਦਾਰ ਚੰਨਾ ਸਿੰਘ ਬੋਲ ਰਿਹਾ ਮੈਂ
ਆਓ ਇਧਰ
ਹੋ ਗਿਆ ਕੰਮ ਜਿਹੜਾ ਹੋਣਾ ਉਹ
ਇਹ ਬਿਰਧ ਆਸ਼ਰਮ ਦਾ ਲੈ ਕੇ ਨਾਂ ਪਹਿਲੋਂ ਪਟਿਆਲੇ ਦਾ ਲਿਆ ਫਿਰ ਇਹਨਾਂ ਅੰਮ੍ਰਿਤਸਰ ਲਿਆ ਸਾਡਾ ਹੈੱਡ ਆਫਿਸ ਅੰਮ੍ਰਿਤਸਰ ਆ। ਇਹ ਵਾਰੂ ਕਹਿੰਦਾ ਵਾਂਦਾ ਮੈਂ 300 ਰੁਪਿਆ ਦਿਹਾੜੀ ਲੈਣਾ ਵਾ। ਇਹ ਵੀ ਦਿਹਾੜੀਦਾਰ ਆ ਆ ਇਹਨਾਂ ਦਾ ਮੁਖੀ ਬਣਿਆ ਵਾ। ਮੁਖੀ ਨਹੀਂ ਆ ਵੇਖੋ। ਆ ਭੋਲਿਆਂ ਭਾਲਿਆਂ ਲੋਕਾਂ ਕੋ ਮਾਲ ਲੈਣ ਦੇ ਆ ਕਣਕ ਦੇ ਦੇਣੇ ਆ। ਕਿ ਇਹਨੂੰ ਆਂਦੇ 100 ਦੋ ਜੇ ਕੋਈ 100 ਦਿੰਦਾ ਨਾ ਮੋਟਾ ਨੋਟ ਦਵਾਵੇ 5-500 ਦਾ ਨੋਟ। ਲਟੇਰਾ ਪਾਰਟੀ ਆ ਪੈਸੇ ਵੇਲੋ ਤੁਹਾਡੇ ਕੋਲ ਮੌਜੂਦ। ਬੋਲੋ ਬਈ ਦੱਸੋ। ਲਟੇਰੇ ਲਗੇ ਕੌਣ ਜੇ ਦੱਸ ਦੋ ਜੇ ਤਾਂ ਲਟੇਰੇ ਦੱਸੋਗੇ ਤੇ
ਸੱਚਾਈ ਦਾ ਉਹ ਸੱਚਾਈ ਦੱਸੋ ਨਾ ਤੁਸੀਂ ਹੁਣ।
ਕੀ ਦੱਸਿਆ ਛੱਡ ਦਿਆਂਗੇ ਆ
ਫਿਰ ਇੱਥੇ ਛੁਟਕਾਰਾ ਆ ਜਾਊਗਾ ਤੇ ਜੇ ਤੁਸੀਂ ਇਹ ਐਂਡ ਦੇ ਆਉਂ ਤੇ ਮੈਂ ਕਸੂ ਨਕਲ ਪਰਚਾ ਕਰਾਉਣਾ ਤਾਂ
ਆ ਫਿਰ
ਚਲੋ ਬਾਬਾ ਜੀ ਗਲਤੀ ਮੰਨਦੇ ਵੀ ਚਾਹੀਦਾ ਤੁਹਾਨੂੰ ਮੈਂ ਸ਼ੁਰੂ ਤੋਂ ਬੇਨਤੀ ਤੁਹਾਨੂੰ ਬੇਨਤੀ ਕਰਦੇ ਹਾਂ ਗਲਤੀ ਗਲਤੀ ਮੰਨੇ ਤਾਂ
ਗੱਡੀ ਬਾਉਂਡ ਕਰਾਉਣੀ ਜੋ ਇਹ ਬਾਬੇ ਦੇ ਨਾਂ ਦੇ ਕਾਗਜ਼ ਹੈਗੇ ਆ। ਇਹ ਗ- ਇਹ ਗੱਡੀ ਦੇ ਕਾਗਜ਼ ਹੈਗੇ ਜਿਹੜੇ ਬਾਬੇ ਦਾ ਨਾਂ ਲੈਂਦੇ ਜੋ
ਆਓ ਆਓ ਐਨੋ ਹੀ ਐਨੋ ਹੀ।
ਬਾਬਾ ਜੀ
ਐਸੇ ਤਾਂ
ਗੱਡੀ ਦੇ ਨਾਂ ਦਾ ਕਾਗਜ਼- ਕਾਗਜ਼ ਹੈਗੇ ਆ।
ਗਲਤੀ ਮੰਨੇ ਤੁਸੀਂ
ਕਿੱਦੇ ਕਿੱਦੇ ਖਿਲਾਵਾ ਕਿੱਦੇ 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 ਵਾਹੀ ਸਭ ਕੀ ਗੱਲ ਆ
ਉਹ ਜੇ ਤੁਸੀਂ ਗੁਰੂ ਦੇ ਨਾਂ ਤੇ ਕਰਨ ਦੇ ਫਿਰ ਸਿੱਧਾ ਕਹੋ ਵੀ ਹਾਂ ਇਹ ਕਰਨੀ।
ਇਹ ਗੁਰੂ ਪਿਆਰਿਆ ਲਟੇਰਾ ਪਾਰਟੀ ਫੜੀ ਪਿੰਡ ਦਸੰਦਾ ਸਿੰਘ ਤਲਵੰਡੀ ਅੱਜ ਚਾਰ ਦਿਨ ਹੋ ਗਏ ਗੱਡੀ ਇਹਨਾਂ ਦੇ ਮਗਰ ਇੱਕ ਦਿਨ ਮੈਂ ਚਾਟੀ ਪਿੰਡ ਘੇਰੀ ਸੀ ਉਹ ਦਿਨ ਗੱਡੀ ਇਹ ਹੀ ਬੰਦੇ ਹੋਰ ਹੀ।
ਮੰਡੀ ਤੇ ਸੋਲਾ ਸਿੰਘ
ਗੱਡੀ ਇਹੋ ਹੀ ਆਉਂਦੀ ਆ ਇਹ ਆਉਂਦੀ ਅੰਮ੍ਰਿਤਸਰੋਂ ਕਿਰਾਏ ਤੇ।
ਬੰਦੇ ਦਿਹਾੜੀ ਤੇ
ਤੇ ਤੈਨੂੰ ਮੈਂ ਉਦੋਂ ਜੇਠੂ ਵਾਲੀ ਵੀ
ਚਲੋ ਬਾਬਾ ਜੀ
ਨਾਲ ਸਰਪੰਚ ਨਾਲ ਲਓ ਨਾਲ ਸਰਪੰਚ ਦਾ ਨਾਮ ਲਓ ਵਿੱਚ ਤੇ
ਘੇਰਿਆ ਸੀ ਤੁਸੀਂ ਉਦੋਂ ਦੋ ਜਣੇ ਨਾਲ ਤੇਰੇ ਮੁੰਡਾ ਹੋਰ ਹੀ
ਹੈਂ
ਸਰਪੰਚ ਸਾਹਿਬ ਨਾਲ ਗੱਡੀ ਘੇਰੀ ਨਾਲ ਤੇ
ਜੇਠੂ ਵਾਲ ਘੇਰਿਆ ਨਾ ਤੈਨੂੰ ਮੈਂ ਇਹ ਇੱਕ ਦਿਨ ਜੇਠੂ ਵਾਲੀ ਮੈਂ ਗੱਡੀ ਘੇਰੀ ਆ।
ਅੱਛਾ।
ਬਾਬਾ ਜੀ
ਸਰਪੰਚ ਸਾਹਿਬ।
ਮੇਰੇ ਨਗਰ ਚ।
ਹੋਰ ਹੋਣਗੇ ਅਸੀਂ ਅਸੀਂ ਜਿਹੜਾ ਹੈਗੇ ਹਾਂ ਸਾਰੇ ਹੁਣ
ਉਹ ਚਲੋ ਜਿਹੜੇ ਮਰਜ਼ੀ ਹੋਣ ਨਾ ਹੋਣ ਤੁਸੀਂ ਤਾਂ ਜਿਹੜੇ ਹੁਣ ਨਾ ਹੋਣ
ਸਾਰਿਆਂ ਦੀ ਵੀਡੀਓ ਸਰਪੰਚ ਸਾਹਿਬ ਇੱਥੇ ਆ ਲਾਗੇ ਇੱਥੇ ਆ ਇੱਧਰ ਕਿਆ ਆਨੂੰ ਲਟੇਰੇ ਨੂੰ ਵੱਡੇ ਨੂੰ ਅੱਗੇ ਕਰੋ ਨਾ। ਆਵੇ ਹੁਣ ਇਹਦੇ ਹੱਥ ਕੰਮਣ ਡਏ ਆ। ਇਹ ਮਾਫੀ ਮੰਗਦੇ ਨੇ ਉਹ?
ਚਲੋ ਮਾਫੀ ਮੰਗਦੇ ਬਾਬਾ ਜੀ ਕਹਿੰਦੇ ਵੀ ਤੁਹਾਡੇ ਕੋਲ ਮਾਫੀ
ਕਿਹਦੇ ਕੋ ਮੰਗਦੇ ਹੋ ਮਾਫੀ? ਮੇਰੇ ਕੋ ਨਹੀਂ ਮੰਗਣੀ ਆ ਇੱਕੋ ਮੰਗੋ
ਨਾ ਗੁਰੂ ਘਰੋਂ ਗੁਰੂ ਘਰੋਂ ਮੰਗੋ।
ਸਾਰੀ ਸੰਗਤ
ਸਰਪੰਚ ਕੋ ਆ ਉਹਨੇ
ਗੁਰੂ ਗੁਰੂ ਘਰੋਂ ਮੰਗੋ
ਕੋਲ ਮੰਗ ਲੈਂਦੇ
ਮੌਜੂਦਾ ਸਰਪੰਚ ਜਿਹੜੀ ਪੰਚਾਇਤ ਆ।
ਹਾਂ ਗੁਰੂ ਘਰੋਂ ਉੱਤੋਂ ਮੰਗੋ ਜਿਹੜੇ ਮਹਾਰਾਜ ਦੇ
ਇਹ ਕਰੋਗੇ ਗਾਂ ਕੰਮ?
ਨਹੀਂ ਕਰਦੇ ਬਾਬਾ ਜੀ
ਘਰੋਂ ਜਿੱਥੋਂ ਤੇ ਠੱਗੀਆਂ
ਕਰੋਗੇ
ਨਹੀਂ ਤੁਹਾਡੇ ਬਾਬਾ ਜੀ ਬੇਨਤੀ ਤੁਹਾਨੂੰ ਆਉਂਦੇ ਵੀ ਕਹੇ ਮੰਨਦਾ ਅਸੀਂ ਗਲਤੀ ਮੰਨ ਲਈ ਤੁਹਾਨੂੰ ਅੰਦਰ ਨੂੰ ਮੂੰਹ ਕਰਕੇ ਕਰ ਜਰਾ
ਮਾਰਦੇ ਜਿਹਦੇ ਨਾਂ ਨੂੰ ਨਹੀਂ ਗਲਤੀ ਗੁਰੂ ਘਰੋਂ ਮੰਗੋ ਉੱਥੇ ਜਗ੍ਹਾ ਨੂੰ ਮੂੰਹ ਕਰਕੇ
ਉਹ ਬਾਬੇ ਰਾਏ ਰਾਮ ਖੜੋ ਇਹਨਾਂ ਨੂੰ।
ਕਰ
ਇਹਨਾਂ ਨੂੰ ਬਾਬੇ ਰਾਏ ਰਾਮ ਖੜੋ।
ਉਧਰ ਮੰਗੋ
ਇਹ ਲਟੇਰਾ ਪਾਲੀ ਲਟੇਰਾ ਪਾਰਟੀ ਗੁਰੂ ਪਿਆਰੋ ਅੰਮ੍ਰਿਤਸਰ ਦੇ ਆ।
ਅਸੀਂ ਗੁਰੂ ਘਰ ਗੁਰੂ ਘਰ ਵਾਲੇ ਵੀ ਕਰ ਲੈਣੇ ਤੁਹਾਡੇ ਵੀ ਕਰ ਲੈਣੇ ਬਾਬਾ ਜੀ ਹੋਰ ਦੱਸੋ ਤੇ ਗਲਤੀ ਮੰਨੇ ਵੀ ਤੁਹਾਡੇ ਕੋਲ
ਇਹ ਭੋਲਿਆ ਭਾਲਿਆ ਲੋਕਾਂ ਨੂੰ ਕਹਿੰਦੇ ਆ ਜੇ ਕੋਈ 100 ਦਿੰਦਾ ਉਹਨੂੰ ਆਂਦੇ ਮੋਟਾ ਨੋਟ ਦਿਓ। ਮੋਟਾ ਨੋਟ ਮੰਗਦੇ ਆ ਵਾ ਸਾਡੇ ਕੋਲ ਮੌਜੂਦਾ ਇੱਧਰ ਆ ਵੀਰ। ਆ ਇਹਨੇ ਵੀਰ ਨੇ 100 ਰੁਪਿਆ ਦਿੱਤੀ ਸੇਵਾ। ਇਹ ਆਂਦਾ ਮੋਟਾ ਨੋਟ ਦਿਓ।
ਹੂੰ
ਪੰਜੱਤਰ ਸਿੰਘ ਨੇ ਦਿੱਤੇ ਆ।
ਆਪ ਜਰਾ ਆ ਬਿਮਾਰ ਉੱਠਿਆ ਏ।
ਚਲੋ ਸਾਹਿਬ ਅਦਰ ਗਲਤੀ ਮੰਨੇ ਵੀ ਸਾਹਿਬ ਅਦਰ ਹੋਰ ਦੱਸੋ
ਹਾਂ ਮਹਾ ਤੇਰੇ
ਇਹ ਮਰਨ ਕਿਨਾਰੇ ਗਿਆ ਵਿਚਾਰਾ।
ਹੋਰ ਦੋ ਚਾਰ ਵਚਨ ਕਹੋਗੇ ਤਾਂ ਆਪਾਂ ਤੁਹਾਨੂੰ ਗੁੱਸਾ ਨਾ ਕਰਨਾ ਬਾਬਾ ਜੀ ਤੁਸੀਂ ਦੋ ਚਾਰ ਹੋਰ ਦੱਸੋ ਕਰੋ ਮਾੜਾ ਕੰਮ ਗਲਤੀ
ਮੈਂ ਗੁਰਦਾਰੇ ਕਰੋ ਜੋ ਕਰਨਾ ਤੁਸੀਂ ਗੁਰਦਾਰੇ ਮੰਗੋ ਮਾਫੀ।
ਸਿਆਣੇ ਬਣੇ ਹੈਗੇ ਧੌਲੀ ਦਾੜੀ ਇਹਨਾਂ ਨੂੰ ਕੀ ਆਖੀ ਇਹਨਾਂ ਨੂੰ ਪਹਿਲੋਂ।
ਚਲੋ ਗਲਤੀ ਮੰਨੇ
ਇੱਥੇ ਕਰਕੇ ਕਰਾਈਆਂ ਨੇ ਦੁਕਾਨਾਂ ਨੂੰ ਦਿਹਾੜੀਆਂ ਪਾਉਂਦੇ ਆ।
ਗੁਰ
ਗੱਡੀ ਚੋਰੀ ਲਈ ਫਿਰਦਾ ਯਾਰ ਗੱਡੀ
ਚਲੋ ਬੱਚੇ ਮਾਫ ਕਰੋ
ਦੋ ਨੰਬਰ ਦੀ ਗੱਡੀ ਆ ਮੈਂ ਕਿਹਾ ਇਹ ਜਿਹਦਾ ਪਟਿਆਲੇ ਦਾ ਨਾਂ ਲੈਂਦੇ ਸੀ ਇਹਨਾਂ ਨੂੰ ਕਹਿੰਦੇ ਇਹਨੂੰ ਪਟਿਆਲੇ ਦੇ ਕਾਗਜ਼ ਦੇ ਦਿਓ।
ਚੋਰੀ ਦੀ ਆ ਗੱਡੀ ਚੋਰੀ ਦੀ ਆ
ਗ- ਗੱਡੀ ਦੇ ਨਾਲ ਤੇ ਪਰਚਾ ਹੋਣਾ ਤੁਹਾਡੇ ਜੀ
ਆ ਵੇ ਆ ਵੇਖੋ ਆ ਨੰਬਰ ਜੋ ਟੇਪ ਨਾਲ ਆਏ ਕੱਟ ਕੇ।
ਤੇ ਬੱਚੇ ਸਮਝ ਕੇ ਜਿਹੜਾ ਜੀ ਗਲਤੀ ਮੰਨੇ ਵੀ ਤੁਹਾਡੇ ਕੋਲ ਮਾਫ ਕਰ ਦੱਸੋ ਦੱਸੋ ਐ ਬਣਾ ਕੇ
ਮੈਂ ਉਹ ਗੁਰੂ ਪਿਆਰੀ ਸਾਹਿਬ ਸੰਗਤ ਦੇ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਇਹਨਾਂ ਲਟੇਰਿਆਂ ਕੋ ਬਚੋ।
ਉਧਰ ਗੁਰੂ ਘਰੋਂ ਮੰਗੋ
ਹਾਂ
ਲਟੇਰਿਆਂ ਕੋ ਬਚੋ।
ਬਾਬੇ ਕੋ ਕੋਈ
ਚਲੋ ਸੰਗਤ
ਉਹ ਬੀਬੀਆਂ ਕੱਲੀਆਂ ਘਰ ਆ ਬੀਬੀਆਂ ਪਾਈ ਜਾਂਦੀਆਂ ਦਸ ਦਸ ਵੀਹ ਵੀਹ ਪੰਜਾਹ ਪੰਜਾਹ ਭੋਲੀਆਂ
ਪਿੰਡ ਆਈ ਗਰਾਈ ਨਾ ਦੋਗੇ ਇਹਨਾਂ ਨੂੰ
ਹਾਂ
ਵਿਚਾਰੀਆਂ ਦੇਈ ਜਾਂਦੀਆਂ
ਕੋਈ ਕਿਹੜਾ ਜਾਂਦਾ ਰਾਹ
ਲੋਕਡਾਊਨ
ਇਹ ਦੁਕਾਨਾਂ ਨੂੰ ਜਾ ਕੇ
ਵਾਲਿਆਂ ਨੂੰ
ਵੇਖ ਲਾ 200 ਵੇਖ ਲਾ
ਤੜਕੇ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ।
ਤੇ ਗਲਤੀ ਮੰਨੇ ਵੀ ਵੇਖ ਲਾ ਚਲੋ ਠੀਕ ਹੈ
ਜਾਓ ਟਾਈਮ ਨਾਲ ਨਿਕਲ ਜਾਓ ਨਹੀਂ ਤੇ ਥਾਣੇ ਪਰਾਗ ਤੁਹਾਨੂੰ ਨਿਕਲ
ਜਾ ਚੱਲ ਜਾਓ ਮੈਂ ਨਹੀਂ ਜੋ ਤੁਹਾਨੂੰ ਮਿਲਣੀ ਹੁਣ।
ਬਾਰੇ ਪਾਈ ਇੰਨਾ ਹੀ ਬੜਾ
ਜਾਓ ਭੱਜ।
ਜਾਓ ਜਾਓ ਜੀ
ਤੁਹਾਡਾ।
ਇੰਨਾ ਬੜਾ ਤੁਹਾਡਾ।
ਜੇ ਹੁਣ ਕਿਤੇ ਵੇਚ ਲਿਆ ਨਾ।
ਵਾਹਿ ਖਾਲਸਾ ਫਤਿਹ।